ਸਿੱਧੂ ਮੂਸੇਵਾਲੇ ਦੀ ਮੂਸਟੇਪ ਐਲਬਮ ਨੂੰ ਥੱਲੇ ਸਿੱਟਣ ਲਈ ਸਾਰੀ ਇੰਡਸਟਰੀ ਦਾ ਜ਼ੋਰ ਲੱਗਿਆ ਹੋਇਆ ਹੈ। ਉਹ ਕਿਵੇਂ, ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ। ਦਰਅਸਲ ਜੋਜੋ ਹਨੀ ਸਿੰਘ ਨੇ ਆਪਣੀ ਇੱਕ ਨਵੀਂ ਐਲਬਮ ਰਿਲੀਜ਼ ਕੀਤੀ ਹੈ, ਜਿਸ ਦਾ ਟਾਈਟਲ ਹੈ 51 ਗਲੋਰੀਅਸ, ਯਾਨੀ ਕਿ ਉਸ ਦੇ ਵਿੱਚ 51 ਗੀਤ ਰਿਲੀਜ਼ ਕੀਤੇ ਜਾਣਗੇ ਜੋਜੋ ਹਨੀ ਸਿੰਘ ਦੇ ਵੱਲੋਂ। ਅਤੇ ਇਹਨਾਂ 51 ਗੀਤਾਂ ਦੇ ਵਿੱਚ ਵੱਡੀਆਂ ਵੱਡੀਆਂ ਕੋਲੈਬੋਰੇਸ਼ਨਾਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ, ਜਿਸ ਦੇ ਵਿੱਚ ਬੋਹੀਮੀਆ ਅਤੇ ਹੋਰ ਕਈ ਵੱਡੇ ਵੱਡੇ ਆਰਟਿਸਟ ਵੀ ਨਜ਼ਰ ਆਏ ਨੇ। ਅਤੇ ਮੂਸਟੇਪ ਐਲਬਮ ਨੂੰ ਥੱਲੇ ਸਿੱਟਣ ਦੀ ਗੱਲ ਇਹ ਹੈ ਕਿ ਮੂਸਟੇਪ ਨੂੰ ਰਿਲੀਜ਼ ਹੋਇਆਂ ਅੱਜ 4 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਪਰ ਫਿਰ ਵੀ ਉਹ ਇੰਡੀਆ ਦੇ ਵਿੱਚ ਸਟਿਲ ਨੰਬਰ 1 ਦੇ ਉੱਪਰ ਟ੍ਰੈਂਡ ਕਰ ਰਹੀ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਵੱਲੋਂ 31 ਗੀਤ ਰਿਲੀਜ਼ ਕੀਤੇ ਗਏ ਸਨ ਅਤੇ ਉਹ ਸਾਰੇ ਦੇ ਸਾਰੇ ਗੀਤ ਅੱਜ ਵੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਅਤੇ ਹੁਣ ਜੋਜੋ ਹਨੀ ਸਿੰਘ ਦੇ ਵੱਲੋਂ 51 ਗੀਤ ਰਿਲੀਜ਼ ਕਰਕੇ ਆਪਣੀ ਨਵੀਂ ਐਲਬਮ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਐਲਬਮ ਮੂਸਟੇਪ ਨੂੰ ਟੱਕਰ ਦਿੱਤੀ ਜਾ ਰਹੀ ਹੈ। ਪਰ ਲੋਕਾਂ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਦੀ ਮੂਸਟੇਪ ਹਮੇਸ਼ਾ ਹੀ ਨੰਬਰ 1 ਤੇ ਰਹੇਗੀ। ਬਾਕੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਿੱਧੂ ਮੂਸੇਵਾਲੇ ਤੇ ਯੋਯੋ ਹਨੀ ਸਿੰਘ ਦੇ ਵਿੱਚੋਂ ਤੁਹਾਡਾ ਕਿਹੜਾ ਫੇਵਰੇਟ ਆਰਟਿਸਟ ਹੈ, ਉਸ ਦਾ ਨਾਮ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਇਸ ਚੈਨਲ ਦੇ ਨਾਲ। ਧੰਨਵਾਦ।